ਦੋਸਤੋ, ਖੜ੍ਹੇ ਖਨੌਰੀ ਬਾਰਡਰ ਤੇ, ਦੇਖ ਸਕਦੇ ਹੋਗੇ ਕਿਵੇਂ ਆਪਣਾ ਸਾਡੇ ਕਿਸਾਨ ਭਰਾ ਰੋਟੀ ਪਾਣੀ ਆਪ ਬਣਾਉਂਦੇ ਨੇਗੇ, ਆਪ ਤਿਆਰ ਕਰਦੇ ਨੇਗੇ। ਦੇਖੋ ਜੀ, ਸਬਜ਼ੀਆਂ ਦੀ ਧਨੀਆ ਕੱਟਿਆ ਜਾ ਰਿਹਾ ਹੈਗਾ, ਸਬਜ਼ੀਆਂ ਤਿਆਰ ਹੋ ਰਹੀਆਂ ਨੇਗੀਆਂ। ਇੱਧਰ ਸਬਜ਼ੀ ਬਣ ਰਹੀ ਹੈਗੀ, ਦੇਖ ਸਕਦੇ ਹੋਗੇ। ਕਾਹਦੀ ਸਬਜ਼ੀ ਬਣ ਰਹੀ ਹੈ ਜੀ? ਗਾਜਰਾਂ ਦੀ। ਇਹ ਸਾ ਅੱਛਾ, ਇੱਕ ਸਾਗ ਆ ਸਰੋਂ ਦਾ। ਦੇਖ ਦੇਖ ਸਕਦੇ ਹੋਗੇ ਕਿੰਨੇ ਵਧੀਆ ਤਰੀਕੇ ਨਾਲ ਖਾਣਾ ਵਗੈਰਾ ਬਣਾਇਆ ਜਾਂਦਾ ਤੇ ਖਾਧਾ ਜਾਂਦਾ ਕਿਸਾਨ ਭਰਾਵਾਂ ਵੱਲੋਂ। ਇੱਧਰ ਸਾਡੀਆਂ ਮਾਤਾ, ਮੇਰੀਆਂ ਭੈਣਾਂ ਨਾਲ ਲੱਗ ਕੇ ਰੋਟੀ ਤਿਆਰ ਹੋ ਰਹੀ ਹੈਗੀ, ਦੇਖ ਸਕਦੇ ਹੋਗੇ ਰੋਟੀ ਬਣ ਰਹੀ ਹੈ ਜੀ, ਤਿਆਰ ਹੋ ਰਹੀ ਹੈ। ਕਿਸ ਇਹ ਤਸਵੀਰਾਂ ਸਿੱਧੀਆਂ ਦੇਖ ਰਹੇ ਹੋ ਤੁਸੀਂ ਖਨੌਰੀ ਬਾਰਡਰ ਦੀਆਂ ਜੀ। ਆਹ ਟਰਾਲੀ ਪਿੱਛੇ ਦੇਖ ਸਕਦੇ ਹੋਗੇ, ਪੂਰੀ ਰਾਸ਼ਨ ਦੀ ਟਰਾਲੀ ਲੈ ਕੇ ਆਏ ਨੇ ਜੀ, ਕੱਚੇ ਪੈਰੀ ਨਹੀਂ ਪਹੁੰਚੇ ਹੈਗੇ। ਉਹ ਦੇਖੋ, ਤੜਕਾ ਲੱਗ ਰਿਹਾ ਸਾਗ ਨੂੰ ਕਿੰਨੇ ਵਧੀਆ ਤਰੀਕੇ ਨਾਲ, ਦੇਖ ਸਕਦੇ ਹੋਗੇ। ਇੱਧਰ ਮੇਰੇ ਵੀਰ ਵਰਤਾ ਰਹੇ ਨੇਗੇ, ਖਾਣਾ ਵਗੈਰਾ ਵਰਤਾ ਰਹੇ ਨੇਗੇ ਅਤੇ ਖਾਣਾ ਦੇਖ ਸਕਦੇ ਹੋ, ਬਰਤਨ ਤੇ ਖਾਣਾ ਵਰਤਾਇਆ ਜਾ ਰਿਹਾ, ਖਾਣਾ ਖਾਧਾ ਜਾ ਰਿਹਾ ਹੈਗਾ। ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਲੱਕੜ, ਗੋਹਾ, ਪੂਰਾ ਆਪਣਾ ਕਹਿਣ ਦਾ ਮਤਲਬ ਵੀ ਪੂਰਾ ਇੰਤਜ਼ਾਮ ਕਰਕੇ ਆਏ ਨੇ। ਕੋਈ ਇਹ ਨਹੀਂ ਹੈਗਾ ਕਿਸੇ ਚੀਜ਼ ਦੀ ਘਾਟ ਆ ਗਈ ਉਰੇ, ਠੀਕ ਹੈ। ਉਨੀ ਕੁ ਫੈਸਿਲਿਟੀ ਆਪਣੇ ਘਰਾਂ ਦੇ ਵਿੱਚ ਨਹੀਂ ਤੁਹਾਨੂੰ ਮਿਲਣੀ ਹੈਗੀ ਜਿੰਨੀ ਫੈਸਿਲਿਟੀ ਤੁਸੀਂ ਇਸ ਬਾਰਡਰ ਤੇ ਮਿਲ ਮਿਲ ਰਹੀ ਹੈਗੀ ਕਿਸਾਨਾਂ ਨੂੰ, ਠੀਕ ਹੈ। ਕੋਈ ਕਿਸੇ ਚੀਜ਼ ਦੀ ਕੋਈ ਤੰਗੀ ਨਹੀਂ, ਕੋਈ ਰੋਟੀ ਪਾਣੀ ਸਾਰਾ ਕੁਛ, ਠੀਕ ਹੈ, ਵੱਧ ਕੇ ਮਿਲ ਰਿਹਾ ਹੈਗਾ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਆ ਜੀ?
ਸਤਿ ਸ਼੍ਰੀ ਅਕਾਲ। ਮਹਿੰਦਰ ਸਿੰਘ ਜੀ।
ਅੱਛਾ, ਕਿਹੜੀ ਕਿਹੜੀ ਜਗ੍ਹਾ ਤੋਂ ਜੀ?
ਅਸੀਂ ਜ਼ਿਲ੍ਹਾ ਬਠਿੰਡਾ, ਬਲਾਕ ਮੌੜ ਮੰਡੀ, ਪਿੰਡ ਭਾਈ ਬਖਤਾਵਰ।
ਅੱਛਾ ਜੀ। ਬਾਕੀ ਜਿਹੜੇ ਕਿਸਾਨ ਭਰਾ ਆਪਣੇ ਘਰਾਂ ਦੇ ਵਿੱਚ ਬੈਠੇ ਨੇਗੇ, ਨਹੀਂ ਆਏ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸੁਨੇਹਾ ਤਾਂ ਉਹਨਾਂ ਨੂੰ ਆਪ ਨੂੰ ਚਾਹੀਦਾ ਹੈ ਜਿਨ੍ਹਾਂ ਕੋਲ ਜ਼ਮੀਨਾਂ ਤੇ ਜ਼ਮੀਰ ਮਰੀ ਹੋਈ ਹੈ।
ਹਾਂਜੀ,
ਕਹਿੰਦੇ ਸਾਡੇ ਕੋਲ ਵੱਧ ਜਾਇਦਾਦਾਂ, ਸਾਡੇ ਫਲਾਨਾ, ਤਾਂ ਉਹ ਕਹਿੰਦਾ ਇੰਨੀ ਮੁੰਡੇ ਨੂੰ ਸਾਡੇ ਨੂੰ ਆਉਂਦੀ ਹੈ, ਪਰ ਜ਼ਮੀਰ ਨਹੀਂ ਉਹਨਾਂ ਕੋਲ।
ਬਿਲਕੁਲ ਜੀ, ਬਿਲਕੁਲ।
ਕਿਉਂ ਸਾਲ ਹੋ ਗਿਆ, ਹੁਣ ਸਾਲ ਦੀ ਨਹੀਂ ਜੋ ਜਾਗੀ, ਹੁਣ ਤਾਂ ਮੁਸ਼ਕਲ ਹੈ। ਪਰ ਸਾਨੂੰ ਇੱਥੇ ਜਿਹੜਾ ਬੰਦਾ ਸਾਡੇ ਪਿੱਛੇ ਜਾਨ ਤਲੀ ਤੇ ਧਰੀ ਬੈਠਾ ਹੈ, ਸਾਨੂੰ ਵੀ ਕੁਛ ਕਰਨਾ ਚਾਹੀਦਾ ਉਹਦੇ ਪਿੱਛੇ। ਅਸੀਂ ਹਾਜ਼ਰੀ ਨਹੀਂ ਲਾ ਸਕਦੇ, ਉਹਨਾਂ ਵੀ ਵੱਧ ਤੋਂ ਵੱਧ ਪਹੁੰਚੋ। ਤੇ ਬਹੁਤ ਖੈਰ ਆਈ ਵੀ ਕਿਸਾਨ ਵੀ ਬਹੁਤ ਜ਼ਿਆਦਾ ਰਸ਼ ਹੈ, ਇਕੱਠ ਹੋਈ ਜਾਂਦਾ ਹੈ। ਪਰ ਜਿਹੜੇ ਹਜੇ ਵੀ ਸੁੱਤੇ ਪਏ ਆ, ਉਹਨਾਂ ਨੂੰ ਜਾਗਣ ਦੀ ਲੋੜ ਹੈ।
ਜੀ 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 ਜੀ। ਅਤੇ ਉਰੇ ਤੁਸੀਂ ਕਿੰਨੇ ਕੁ ਦਿਨਾਂ ਤੋਂ ਮੰਨ ਲਓ?
ਅਸੀਂ ਲਗਾਤਾਰ ਤੋਂ ਹੀ ਆ ਉਰੇ ਤੇ, ਜਦੋਂ ਦਾ ਮੋਰਚਾ ਲੱਗਿਆ ਵਾਰੀ ਵਾਰੀ ਆਈ ਜਾਂਦੇ ਬਸ।
ਅੱਛਾ ਅੱਛਾ, ਉਰੇ ਕੋਈ ਮੁਸ਼ਕਲ ਆ ਰਹੀ ਹੋਵੇ ਕਿਸੇ ਚੀਜ਼ ਦੀ?
ਮੁਸ਼ਕਲ ਤਾਂ ਬਸ ਠੀਕ ਠਾਕ ਆ, ਕਿਉਂਕਿ ਉਹ ਮੁਸ਼ਕਲ ਸਾਨੂੰ ਕੋਈ ਨਹੀਂ ਗੀ। ਅਸੀਂ ਤਾਂ ਘਰ ਬਣਾ ਰੱਖਿਆ ਪੂਰਾ, ਸਾਰਾ ਸਮਾਨ ਸਾਡੇ ਕੋਲ ਸੈੱਟ ਹੈ।
ਬਹੁਤ ਵਧੀਆ ਤਰੀਕੇ ਨਾਲ ਰਹਿ ਰਹੇ ਹੋ। ਘਰ ਨਾਲੋਂ ਮੈਨੂੰ ਮੈਂ ਦੇਖ ਰਿਹਾ ਗਾ ਵੀ ਵੱਧ ਵੱਧ ਫੈਸਿਲਿਟੀ ਹੈਗੀ।
ਹਾਂ ਹਾਂ।
ਹਾਲਾਂਕਿ ਆਪਣੇ ਘਰਾਂ ਦੇ ਵਿੱਚ ਇੰਨੀ ਵਧੀਆ ਫੈਸਿਲਿਟੀ ਨਹੀਂ ਮਿਲਦੀ ਹੈਗੀ ਕਿ ਰੋਟੀਆਂ ਦੋ ਦੋ ਤਿੰਨ ਤਰ੍ਹਾਂ ਦੀ ਦਾਲਾਂ, ਸਬਜ਼ੀਆਂ ਤੇ ਸਾਗ ਨਾਲ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਗਾ ਤੇ ਅਚਾਰ ਤੱਕ ਦਾ ਇੰਤਜ਼ਾਮ ਆ ਜੀ। ਦੇਖੋ, ਤਾਜ਼ਾ ਗਾਜਰਾਂ ਦਾ, ਮਿਰਚਾਂ ਦਾ ਅਚਾਰ ਤੇ ਚਾਵਲ ਨਾਲ ਦੁੱਧ ਪਾਣੀ, ਠੀਕ ਹੈ, ਲੱਸੀ, ਸਾਰਾ ਕੁਝ ਫੈਸਿਲਿਟੀ।
ਲੱਸੀ ਪਾਣੀ, ਦੁੱਧ ਪਾਣੀ ਵਾਧੂ।
ਮੈਂ ਕਹਿੰਦਾ ਕਿ ਆਪਣੇ ਘਰਾਂ ਦੇ ਵਿੱਚ ਨਹੀਂ ਤੁਹਾਨੂੰ ਇਹ ਫੈਸਿਲਿਟੀ ਮਿਲਣੀ ਜਿਹੜੀ ਫੈਸਿਲਿਟੀ ਉਰੇ ਖਨੌਰੀ ਬਾਰਡਰ ਤੇ ਮਿਲ ਰਹੀ ਹੈਗੀ।
ਦੇਖ ਸਕਦੇ ਹੋ ਪ੍ਰਸ਼ਾਦੇ ਤਿਆਰ ਹੋ ਰਹੇ ਨੇਗੇ, ਲੰਗਰ ਤਿਆਰ ਹੋ ਰਿਹਾ ਜੀ। ਠੀਕ ਹੈ, ਟਰਾਲੀ ਪੂਰੀ ਰਾਸ਼ਨ ਦੀ ਭਰੀ ਹੋਈ ਹੈ, ਕੋਈ ਇਹ ਨਹੀਂ ਕਿਸੇ ਚੀਜ਼ ਦੀ ਉਰੇ ਘਾਟ ਹੈਗੀ, ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਨਹੀਂ। ਹਾਂਜੀ, ਮੈਂ ਦੇਖ ਸਕਦੇ ਹੋਗੇ ਦਾਲ ਸਬਜ਼ੀਆਂ ਦੇਖ ਸਕਦੇ ਹੋਗੇ ਕੱਚੀਆਂ, ਆਲੂਆਂ ਦਾ ਗੱਟਾ ਪਿਆ ਜੀ, ਪਿਆਜ਼ਾਂ ਦਾ ਗੱਟਾ ਪਿਆ, ਗੋਭੀ ਪਈ ਹੈਗੀ, ਠੀਕ ਹੈ, ਮਿਰਚ ਪਈ ਹੈ। ਡੇਲੀ ਡੇਲੀ ਤਾਜ਼ੀ ਸਬਜ਼ੀ ਆ ਰਹੀ ਹੈਗੀ ਤੇ ਬਹੁਤ ਵਧੀਆ ਤਰੀਕੇ ਨਾਲ ਦੇਖ ਸਕਦੇ ਹੋ ਤੰਬੂ ਰਹਿਣ ਵਾਲੇ ਇਹਨਾਂ ਦੇ, ਤੇ ਬਹੁਤ ਵਧੀਆ ਤਰੀਕੇ ਨਾਲ ਤੰਬੂਆਂ ਦੇ ਵਿੱਚ ਕੋਈ ਟਰਾਲੀਆਂ ਦੇ ਵਿੱਚ ਰਹਿ ਰਹੇ ਨੇਗੇ। ਔਰ ਵਾਸ਼ਿੰਗ ਮਸ਼ੀਨਾਂ ਤੱਕ ਲਿਆਏ, ਵਾਸ਼ਿੰਗ ਮਸ਼ੀਨਾਂ ਤੱਕ ਰੱਖੀਆਂ ਗਈਆਂ ਨੇਗੀਆਂ, ਠੀਕ ਹੈ। ਕਿ ਲੰਬਾ ਸੋਚ ਕੇ ਆਏ ਨੇ ਵੀ ਕੋਈ ਲੰਬੇ ਸਮੇਂ ਲਈ ਅਸੀਂ ਰਹਿਣਾ ਗਾ, ਕੋਈ ਪਿੱਛੇ ਬਾਰੇ ਸੋਚਣਾ ਨਹੀਂ ਹੈਗਾ ਘਰ ਬਾਰੇ। ਠੀਕ ਹੈ ਜੀ, ਦੇਖ ਸਕਦੇ ਹੋਗੇ ਅਤੇ ਦੇਖਣ ਨੂੰ ਬਹੁਤ ਵਧੀਆ ਲੱਗਿਆ।
ਮੈਨੂੰ ਐ ਦੱਸ, ਦੂਜੀ ਸਾਈਡ ਆ ਫਿਰ ਦੂਜੀ ਸਾਈਡ ਆ ਜਾ, ਉਹ ਸਾਈਡ।
ਤੇ
ਹਾਂ, ਦੂਜੀ ਸਾਈਡ ਹੋਵੇਗਾ ਫਿਰ।
ਅਤੇ ਫਿਰ ਰਹੇ ਖਨੌਰੀ ਬਾਰਡਰ ਦੀਆਂ ਦੇਖ ਰਹੇ ਹੋ ਤਸਵੀਰਾਂ ਤੁਸੀਂ, ਤੇ ਸਾਡੇ ਬੜੇ ਵੀਰ ਲਾਲੀ ਸਕਰੋਦੀ ਜੀ ਪਹੁੰਚੇ ਨੇਗੇ।
ਧੰਨਵਾਦ ਜੀ।
ਲਾਲੀ ਜੀ, ਜਿਹੜੇ ਕਿਸਾਨ ਨਹੀਂ ਘਰਾਂ ਦੇ ਵਿੱਚੋਂ ਆਏ ਹੈਗੇ, ਆਪਣੇ ਘਰਾਂ ਦੇ ਵਿੱਚ ਨੇਗੇ, ਉਰੇ ਬਾਰਡਰ ਤੇ ਨਹੀਂ ਪਹੁੰਚੇ, ਤੁਸੀਂ ਤਾਂ ਹੁਣ ਬਹੁਤ ਵਾਰ ਬਹੁਤ ਚੱਕਰ ਵੀ ਲਗਾ ਲਏ ਤੇ ਪਹੁੰਚ ਰਹੇ ਹੋਗੇ, ਹਰ ਤਰ੍ਹਾਂ ਦਾ ਸਾਥ ਵੀ ਦੇ ਰਹੇ ਹੋਗੇ, ਤੇ ਉਹਨਾਂ ਨੂੰ ਕੀ ਸੁਨੇਹਾ ਲਾਉਣਾ ਚਾਹੁੰਦੇ ਹੋ?
ਬੇਨਤੀ ਆ ਸਾਰਿਆਂ ਨੂੰ ਹੱਥ ਬੰਨ੍ਹ ਕੇ ਵੀ ਵੱਧ ਤੋਂ ਵੱਧ ਇਸ ਮੋਰਚੇ ਵਿੱਚ ਪਹੁੰਚਿਆ ਜਾਵੇ। ਸਾਡਾ ਕਿਸਾਨਾਂ ਦਾ ਸਭ ਤੋਂ ਪੜ੍ਹਿਆ ਲਿਖਿਆ ਆਗੂ, ਲੀਡ ਕਰਨ ਵਾਲੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਬਹੁਤ ਹੀ ਨਾਜ਼ੁਕ ਹਾਲਤ 'ਚ ਨੇ, ਕਿਸੇ ਟਾਈਮ ਕੁਝ ਵੀ ਹੋ ਸਕਦਾ। ਆਜੋ ਆਪਾਂ ਸਰਕਾਰਾਂ ਤੇ ਦਬਾਅ ਬਣਾਈਏ, ਇਸ ਅੰਦੋਲਨ ਨੂੰ ਜਿੱਤ ਕੇ ਆਪਣੀਆਂ ਜੋ ਮੰਗਾਂ ਨੇ ਪੈਂਤੀ ਚਾਲੀ ਸਾਲ ਦੀਆਂ ਪੁਰਾਣੀਆਂ ਲਮਕੀਆਂ ਹੋਈਆਂ, ਉਹਨਾਂ ਨੂੰ ਲਿਜਾ ਹੱਕ ਮੰਗਾਂ ਨੂੰ ਲਿਜਾ ਕੇ ਇਸ ਮੋਰਚੇ ਨੂੰ ਫਤਿਹ ਕਰਕੇ ਲੈ ਕੇ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਵਿਚਾਰ ਲੱਗੇ ਜੀ ਸਾਡੇ ਲਾਲੀ ਸਕਰੌਦੀ ਜੀ ਨੇ, ਮੇਰਾ ਵੱਡਾ ਭਰਾ ਹੈਗਾ, ਮੇਰੇ ਵਧੀਆ ਮਿੱਤਰ ਜੀ, ਮਿੱਤਰ ਵੀ ਨੇਗੇ ਅਤੇ ਅੱਜ ਮੇਰੇ ਨਾਲ ਹੀ ਆਏ ਸੀਗੇ। ਤੇ ਬਾਕੀ ਤੁਹਾਨੂੰ ਦਿਖਾਉਣਾਗਾ, ਦੇਖੋ ਟਰੈਕਟਰ ਵਗੈਰਾ ਸਾਰੇ ਢਕੇ ਹੋਏ ਨੇਗੇ ਉਰੇ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਆ ਰਹੀ ਕਿਸੇ ਕਿਸਾਨ ਨੂੰ। ਠੀਕ ਹੈ, ਦੇਖ ਸਕਦੇ ਹੋ ਬਾਬਿਆਂ ਨੇ ਲੋਈਆਂ ਲੈਤੀਆਂ ਹੋਈਆਂ ਨੇ, ਇਹ ਨੇ ਅਸਲੀ ਕਿਸਾਨ,
ਪਾਣਾ ਕਰ ਸਕਦੇ
ਇਹ ਜਿਹਨੂੰ ਆਪਾਂ ਕਿਹਾ ਜਾਂਦਾ ਨਾ ਜੱਟ ਕਹਿੰਦੇ ਆ। ਹੈਂ ਲਾਲੀ ਜੀ, ਜਿਹੜੇ ਜੱਟ ਜੱਟ ਕਹਿੰਦੇ ਨੇ, ਮੈਨੂੰ ਲੱਗਦਾ ਵੀ ਜੱਟ ਤਾਂ ਅਸਲੀ ਇਹ ਨੇ ਜਿਹੜੇ ਉਰੇ ਮਿਲਦੇ ਮਿਲਣਗੇ, ਜਾਂ ਉਹ ਨੇ ਜਿਹੜੇ ਟਰੈਕਟਰਾਂ ਡੈਕ ਲਾ ਕੇ ਫਿਰਦੇ ਨੇਗੇ ਬਾਜ਼ਾਰਾਂ 'ਚ।
ਨਹੀਂ, ਉਹ ਨਹੀਂ, ਉਹ ਉਹ ਜੱਟ ਤਾਂ ਆਹੀ ਨੇ ਜਿਹੜੇ ਮੱਧ ਵਰਗੀ ਨੇ, ਜਿਹੜੇ ਅੱਜ ਬੈਠੇ ਨੇ ਉਰੇ, ਉਹ ਉਹ ਨੇ ਲੋਕ ਜਿਹੜੇ ਜਿਨ੍ਹਾਂ ਕੋਲ ਛੋਟੇ ਛੋਟੇ ਟਰੈਕਟਰ ਨੇ।
ਅਸਲੀ ਜੱਟ ਹਾਂ ਬਿਲਕੁਲ ਜੀ, ਬਿਲਕੁਲ ਜੀ ਜੀ ਜੀ।
ਠੀਕ ਹੈ, ਇਹ ਇਹ ਵਿਚਾਰੇ ਵੱਧ ਆਉਂਦੇ ਨੇ ਲੋਕ ਸਾਡੇ ਕਿਸਾਨ ਭਰਾ,
ਧੂਣੀ ਸੇਕ ਰਹੇ ਨੇ ਕਿ ਦੇਖੋ ਜੀ।
ਕਿਸਾਨ ਭਰਾ ਵੱਧ ਆਉਂਦੇ ਨੇ। ਸੋ ਵੱਡਾ ਹੰਭਲਾ ਮਾਰਨ ਦੀ ਲੋੜ ਹੈ ਵੱਧ ਤੋਂ ਵੱਧ ਇਸ ਮੋਰਚੇ ਨੂੰ, ਤਾਂ ਆਪਾਂ ਇਹ ਮੋਰਚਾ ਫਤਿਹ ਕਰ ਸਕਾਂਗੇ ਜੇ ਨਾ ਜ਼ਿਆਦਾ ਤਾਦਾਦ ਦੇ ਵਿੱਚ ਉਰੇ ਆਪਣੇ ਕਿਸਾਨਾਂ ਦੀ ਗਿਣਤੀ ਹੋ।
ਬਿਲਕੁਲ ਜੀ, ਧੰਨਵਾਦ ਜੀ।
ਇਹ ਤਾਂ ਮੈਨੂੰ।